ਜੀ ਹਾਂ ਮਾਮਲਾ ਸਮਰਾਲੇ ਤੋਂ ਸਾਹਮਣੇ ਆਉਂਦਾ ਜਿੱਥੇ ਕਿ ਇੱਕ ਸਮਰਾਲਾ ਦਾ ਨੌਜਵਾਨ ਵਿਦੇਸ਼ ਦੀ ਧਰਤੀ ਤੇ ਚੰਗੇ ਭਵਿੱਖ ਦੇ ਲਈ ਜਾਂਦਾ ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਆਓ ਆਪਾਂ ਪਰਿਵਾਰ ਵਾਲਿਆਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ ਚੰਗੇ ਭਵਿੱਖ ਦੇ ਲਈ 2.5 ਸਾਲ ਪਹਿਲਾਂ ਅਰਮਾਨੀਆ ਗਏ ਸਮਰਾਲਾ ਦੇ ਨੇੜਲੇ ਪਿੰਡ ਮੰਜਾਲੀ ਖੁਰਦ ਦੇ ਨੌਜਵਾਨ ਅਮਨਦੀਪ ਸਿੰਘ ਦੀ ਜ਼ਹਿਰੀਲੀ ਗੈਸ ਦੇ ਨਾਲ ਮੌਤ ਹੋ ਗਈ। ਪ੍ਰਾਪਰ ਜਾਣਕਾਰੀ ਅਨੁਸਾਰ ਅਮਨਦੀਪ ਸਿੰਘ ਪਿਛਲੇ 2.5 ਸਾਲ ਤੋਂ ਰਮਾਨੀਆ ਵਿਖੇ ਰਹਿੰਦਾ ਸੀ ਜਿੱਥੇ ਉਹ ਬੱਕਰੀਆਂ ਦੇ ਪਾਰਨ ਦੇ ਵਿੱਚ ਨੌਕਰੀ ਕਰਦਾ ਸੀ। ਜਿੱਥੇ ਡਾਕਟਰਾਂ ਦੇ ਦੱਸਣ ਦੇ ਮੁਤਾਬਕ ਜ਼ਹਿਰੀਲੀ ਗੈਸ ਚੜਨ ਦੇ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਅਮਨਦੀਪ ਸਿੰਘ ਦੀ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਮ੍ਰਿਤਕ ਅਮਨਦੀਪ ਦਾ ਵਿਆਹ ਵੀ ਹੋਇਆ ਸੀ। ਅਮਨਦੀਪ ਸਿੰਘ ਦੇ ਰਮਾਨੀਆ ਜਾਣ ਤੋਂ 10 ਦਿਨ ਬਾਅਦ ਉਸ ਦੇ ਘਰ ਬੇਟੀ ਨੇ ਜਨਮ ਲਿਆ ਜਿਸ ਦਾ ਮੂੰਹ ਹਲੇ ਤੱਕ ਵੀ ਉਸਨੇ ਦੇਖਿਆ ਨਹੀਂ ਸੀ। ਕੇਵਲ ਮੋਬਾਈਲ ਦੇ ਉੱਪਰ ਹੀ ਵੀਡੀਓ ਕਾਲ ਰਾਹੀਂ ਆਪਣੀ ਇਕਲੋਤੀ ਧੀ ਨੂੰ ਦੇਖਿਆ ਤੇ ਮ੍ਰਿਤਕ ਅਮਨਦੀਪ ਸਿੰਘ ਦੇ ਪਿਤਾ ਨੇ ਦੱਸਿਆ ਮੇਰਾ ਬੇਟਾ 2.5 ਸਾਲ ਪਹਿਲਾਂ ਵਿਦੇਸ਼ ਦੀ ਧਰਤੀ ਅਰਮਾਨੀਆ ਵਿਖੇ ਵਧੀਆ ਭਵਿੱਖ ਲਈ ਰੋਜ਼ਗਾਰ ਕਮਾਉਣ ਲਈ ਗਿਆ ਸੀ ਪਰੰਤੂ ਬੀਤੀ 15 ਸਤੰਬਰ ਨੂੰ ਪਰਿਵਾਰਿਕ ਮੈਂਬਰਾਂ ਨੂੰ ਅਰਮਾਨੀਆ ਤੋਂ ਇੱਕ ਫੋਨ ਆਇਆ ਜਿਸ ਦੇ ਵਿੱਚ ਡਾਕਟਰ ਨੇ ਦੱਸਿਆ ਕਿ ਤੁਹਾਡੇ ਪੁੱਤਰ ਅਮਨਦੀਪ ਸਿੰਘ ਦੀ ਮੌਤ ਹੋ ਚੁੱਕੀ ਹੈ ਤੇ ਇਹ ਸੁਣਦੇ ਸਾਰੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਡਾਕਟਰ ਵੱਲੋਂ ਦੱਸਿਆ ਗਿਆ ਕਿ ਅਮਨਦੀਪ ਸਿੰਘ ਦੀ ਮੌਤ ਜ਼ਹਿਰੀਲੀ ਗੈਸ ਦੇ ਕਾਰਨ ਹੋਈ ਹੈ ਤੇ ਪਿਤਾ ਨੇ ਦੱਸਿਆ ਕਿ ਪਰਿਵਾਰ ਦਾ ਪਿਛਲੇ 5 ਦਿਨਾਂ ਤੋਂ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਮੈਨੂੰ ਹਰਪਾਲ ਸਿੰਘ ਆ ਜੀ ਪਿੰਡ ਦਾ ਨਾਮ ਕੀ ਮਝਾਲੀ ਖੁਰਦਾ ਜੀ ਹਾਂ ਜੀ ਦੀ ਮੌਤ ਹੋਇਆ ਕੀ ਲੱਗਦਾ ਥੋੜਾ ਮੇਰਾ ਬੇਟਾ ਜੀ ਆ ਕਿੱਥੇ ਗਿਆ ਸੀ ਜੀ ੁਰਬਾਨੀਆਂ ਜੀ ਆ ਕਿੰਨਾ ਸਮਾਂ ਪਹਿਲਾਂ ਗਿਆ ਸੀ 7 ਸਾਲ ਹੋ ਗਏ ਜੀ ਤੇ ਉਸ ਦੀ ਮੌਤ ਦੀ ਖਬਰ ਕਰੇ ਮਿਲਿਆ ਸਾਨੂੰ ਜੀ 15 ਤਰੀਕ ਨੂੰ ਆ ਕੀਨੇ ਦਿੱਤੀ ਸੀ ਖਬਰ ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ ਅਰੇ ਕੀ ਹੋਇਆ ਕੀ ਸੀ ਪਤਾ ਲੱਗਿਆ ਕੁਝ ਸਾਨੂੰ ਤਾਂ ਜੀ ਐਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ ਹਾਂਜੀ ਅਰ ਇਹ ਸਮੀਂਦਰਾਮ ਜਿੱਦਾਂ ਬਾਹਰ ਗਿਆ ਆਇਆ ਚੱਕਰ ਲਾਇਆ ਉਹਨੂੰ ਨਹੀਂ ਜੀ ਹਾਂ ਕਿੰਨੀ ਕੀ ਉਮਰ ਸੀ ਕੀ ਬੇਟੇ ਦੀ ਉਮਰ 25 25 ਕਿਹਾ ਹਾਂਜੀ ਹਾਂ 25 ਹੈ ਜੀ ਮੈਰਿਡ ਸੀ ਜੀ ਹਾਂਜੀ ਹਾਂਜੀ ਗੁੱਡੀ ਹੈ ਜੀ ਛੁੱਟੀ ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹ ਨਾਲ ਸਾਡੀ ਜੀ 15 ਤਰੀਕ ਨੂੰ ਹੋਈ ਹੈ ਜੀ 15 15 ਉਹ ਕਿਹਨੇ 13 13 ਨੂੰ ਜੀ ਹਾਂਜੀ ਠੀਕ کہہ ਰਹੇ ਸੀਗੇ ਠੀਕ ਸੀਗੇ ਹਾਂ ਉਹਦਾਂ ਠੀਕ ਦੀਗੇ ਕਹਿੰਦਾ ਸੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰ ਦੇ ਘਟਾ ਫੇ ਬਾਅਦ ਤੋਂ ਤਾਂ ਕੋਈ ਫੋਨ ਨਹੀਂ ਆਇਆ ਹੈਗਾ ਹਾਂਜੀ ਕੀ ਆਪਣੇ ਮੰਗ ਕੀ ਕਰ ਰਹੇ ਹੋ ਕਿ ਪਤਾ ਲੱਗਿਆ ਵੀ ਬੌਡੀ ਨੂੰ ਬੌਡੀ ਨੂੰ ਤਾਂ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਤੁਹਾਨੂੰ ਕੱਲ ਨੂੰ ਦੱਸਦੇ ਅੱਜ ਦੱਸਦੇ ਆ ਅਸਤਾਹੀ ਕਹਿੰਦੇ ਵੀ ਬਹੁਤ ਦਿਨ ਹੋ ਗਏ ਹਾਂਜੀ ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਥੋੜੀ ਅਸੀਂ ਸਭ ਨੂੰ ਕਿੱਠੀਆਂ ਪਾਈਆਂ ਹੋਈਆਂ ਹਾਂਜੀ ਕੀ ਆਪਣਾ ਉਹ ਬੇਸਤਾਹੀ ਕਹਿੰਦੇ ਵੀ ਸਾਡੀ ਹੈਲਪ ਕਰੋ ਜੀ ਹਾਂ ਜੀ ਅਸੀਂ ਗਰੀਬ ਆਂਦੇ ਆ ਹਾਂ ਜੀ ਤੇ ਪ੍ਰਸ਼ਾਸਨ ਦਾ ਜਾਂ ਬਾਹਰ ਵਾਲੇ ਜਿਹੜੇ ਵੀ ਹੈਗੇ ਉਹਦੇ ਦੋਸਤ ਮਿੱਤਰ ਕੀ ਕਹਿ ਰਹੇ ਨੇ ਇਹ ਸੰਤਜ ਕੋਈ ਕੁਝ ਨਹੀਂ ਕਹਿ ਰਿਹਾ ਹਾਂ ਬਸ ਉਹੀ ਕਹਿ ਰਹੇ ਨੇ ਡਾਕਟਰ ਜੀ ਨੇ ਉਹਨਾਂ ਨੂੰ ਪੁੱਛਦੇ ਆਂ ਅਸੀਂ ਵੀ ਸਾਡਾ ਜੀ ਆ ਚੱਲ ਰਿਹਾ ਵੀ ਅਸੀਂ ਪਾੜ ਕਰਦੇ ਆਂ ਹਾਂ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ ਤਾਂ ਆਹੀ ਕਹਿੰਦੇ ਜੀ ਉਹਦੀ ਬਾਡੀ ਆਵੇ ਜੀ ਅਸੀਂ ਤਾਂ ਹੀ ਮਤ ਕਰਦੇ ਹਾਂ ਬਸ ਹੋਰ ਤੁਹਾਡੀ ਕੋਈ ਕਹਿੰਦੇ ਕੋਣ ਕੋਣ ਹੋ ਇੱਕ ਜੀ ਮੇਰੀ ਘਰੋਂ ਆ ਜੀ ਮੇਰੇ ਮੇਰੀ ਨਾ ਉਹ ਇੱਕ ਪੋਤੀ ਹੈ ਜੀ ਅੰਬੀਪ ਕਰਨ ਹਾਂ ਤੁਸੀਂ ਆਉ ਬਾਸਟਿੰਗ ਕਰਵਾ ਲਓ ਕਰਵਾ ਰਾ ਆਪਣੀ ਜੀ ਜੀ ਸੀ ਤੁਹਾਨੂੰ ਅਮ ਗੈਸ ਫੋਨ ਚਾਲੇ ਰੱਖ ਸੁਬਾ ਗੱਲ ਕਰਾਂਗੇ ਜੀ ਰੋਟੀ ਖਾਣੀ ਹੈ ਜੀ ਰੋਟੀ ਖਾਣ ਲੱਗਾਂ ਹਾਂਜੀ ਦੇ ਲਈ ਆਣਾ ਸੀ ਮਨੇ ਇੱਕੀ ਆਨਲਾਈਨ ਕੀ ਹਾਲ ਸੀ ਨਵੰਬਰ ਮਹੀਨੇ ਚ ਜਾ ਕੇ 12 ਮਹੀਨੇ ਕੀ ਕੀ ਗੱਲ ਹੈ ਪਾਰਕ ਦੀ ਫ੍ਰੀ ਲਵੰਦੇ ਰਲੀ ਹੈ ਬੱਚੇ ਦੀ ਉਮਰ ਕਿੰਨੀ ਹੋ ਗਈ ਹਾਂਜੀ ਦੋਜਾ ਸਾਲ ਦੋ ਸਾਲ ਪੂਰੇ ਹੋ ਗਏ ਬੱਚੇ ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਇਹ ਵਾਦ ਦੇ ਵਿੱਚ ਕੀ ਹੋਣ ਤੋਂ ਹੈ ਜੀ ਮੇਰੇ ਪਾਪਾ ਜੀ ਮੇਰੇ ਬੇਟੀ ਤੋਂ ਮੈਂ ਕੰਮ ਨਹੀਂ ਜਾਂਦਾ ਨਹੀਂ ਕੀ ਕਰਦੇ ਹੋ ਤੁਸੀਂ ਤੁਸੀਂ ਸਾਨੂੰ ਮਦਦ ਕੀਤੀ ਜੀ ਸਾਡੀ ਸਾਡੇ ਅੱਜ ਜੂਰ ਜਿਵੇਂ ਵੀ ਸਾਨੂੰ ਸਾਹਮਣੇ ਪਤਾ ਚੱਲ ਗਿਆ ਕਿ ਕੀ ਹੋ ਰਿਹਾ ਹੈ ਜੀ ਨਾਮ ਮੇਰਾ ਨਾਮ ਸੁਗਵੰਦ ਸਿੰਘ ਆ ਜੀ ਕਿੱਥੇ ਰਹਿੰਦੇ ਮੇਰਾ ਪਿੰਡ ਜਰਗਾ ਜੀ ਅੱਜ ਰੱਖੀ ਲੱਗਦੀ ਹੈ ਜੀ ਮੇਰੇ ਸਾਲਾ ਸਾਬ ਤੁਜੀ ਇਹਨਾਂ ਦੀ ਡੈਥ ਹੋਈ ਹੈ ਜੀ ਤੇ ਇਹਨਾਂ ਦੀ ਜਿਹੜੀ ਵੀ ਸਿਸਟਰ ਆ ਮੇਰੇ ਘਰੇ ਮੈਡ ਦੇ ਮੇਰੇ ਨਾਲ ਹੀ ਕਿਵੇਂ ਆ ਵਾਪਰੇ ਜੋ ਦੱਸਣ ਅਨੁਸਾਰ ਸਰ ਗੱਲ ਹੋਈ ਉਹਨਾਂ ਦਾ ਡਾਕਟਰ ਸਾਹਿਬ ਦਾ ਸਾਨੂੰ 15 ਤਰੀਕ ਨੂੰ ਫੋਨ ਆਇਆ ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੇ ਜਹ ਜਹਰੀਲੀ ਗੈਸ ਦੇ ਕਾਰਨ ਡੈਥ ਹੋਈ ਹੈ ਜੋ ਉਹਨਾਂ ਨੇ ਦੱਸਿਆ ਤੁਹਾਨੂੰ ਕੋਈ ਤੁਹਾਡੇ ਨਾਲ ਕਦੇ ਗੱਲ ਹੋਈ ਹਾਂਜੀ ਲਾਸਟ ਟਾਈਮ ਅਸੀਂ ਮੈਂ ਇੱਥੇ ਇਹਨਾਂ ਕੋਲ ਹੀ ਆਇਆ ਸੀ ਤੇ 13 ਤਰੀਕ ਤੋਂ ਬਾਅਦ ਫ੍ਰਾਈਡੇ ਤੋਂ ਬਾਅਦ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਵੀ ਜਦੋਂ ਸਦੀ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ ਤੇ ਬੌਸ ਦੀ ਪ੍ਰੋਬਲਮ ਇਹ ਸੀ ਵੀ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹ ਆਪਣੇ ਉਧਰ ਮਾਤਰਭਾਸ਼ਾ ਬੋਲਦੇ ਨੇ ਤੇ ਇੰਡੀਅਨ ਡਾਕਟਰ ਆਪਣੇ ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਉਹ ਸਰ ਹਾਂਜੀ ਔਰ ਕਦੋਂ ਕੀ ਕਹਿ ਰਹੇ ਆ ਕਿ ਕੀ ਫਾਰਮੈਲਟੀ ਹੈ ਗਰਮਲਟੀ ਉਹਨਾਂ ਦੇ ਦਸਨ ਮਤਾਂ ਕੋ ਸਾਰੇ ਲੈ ਚੱਲ ਰਹੀਆਂ ਇਨਵੈਸਟਿਗੇਟ ਕਰ ਰਹੇ ਨੇ ਸਾਨੂੰ ਦੁੱਖ ਦੀ ਗੱਲ ਤਾਂ ਕਿ ਵੀ ਹਲੇ ਤੱਕ ਤੁਹਾਡੇ ਕੋਲੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇंदे ਵਾਲੇ ਤੱਕ ਸਾਡੀ ਕੋਈ ਖ਼ਬਰ ਨਹੀਂ ਲੈਣਾ ਆ ਨਾ ਸਾਡੇ ਨਾਲ ਕਿੰਨਾ ਦੁੱਖ ਹੋਣਾ ਆ ਸਾਡੀ ਕਿਸੇ ਅੱਗੇ ਕੋਈ ਏਦਾਂ ਨਹੀਂ ਡਿਮਾਂਡ ਦੀ ਵੀ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਹੇ ਸੀ ਸਾਡੀ ਬਸ ਇਹੀ ਡਿਮਾਂਡ ਆ ਕਿ ਸਾਡੀ ਉਹਦੀ ਬਾਡੀ ਲਈ ਉਹਨਾਂ ਚ ਸੱਡੀ ਹੈਲਪ ਕੀਤੀ ਜਾਵੇ ਆ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹਾਂਜੀ ਸਰ ਪ੍ਰਸ਼ਾਸਨ ਨੂੰ ਸਾਰੇ ਅਸੀਂ ਲੈਟਰ ਆ ਵਗੈਰਾ ਸੀ ਐਮ ਪੰਜਾਬ ਸਾਰਿਆਂ ਨੂੰ ਅਸੀਂ ਘੱਟ ਚੁੱਕੇ ਹਾਂ ਸਰ ਪਰ ਜਕ ਨਾਕਿਸ ਦਾ ਫੋਨ ਨਾ ਕੋਈ ਆਪ ਨਾ ਉਹਨਾਂ ਦਾ ਕੋਈ ਨੁਮਾਇੰਦਾ ਸਾਡੇ ਤੱਕ ਨਹੀਂ ਪਹੁੰਚਿਆ ਸਰ। ਹੋਰ ਪਰਿਵਾਰ ਦੇ ਵਿੱਚ ਕੌਣ-ਕੌਣ? ਇਹਨਾਂ ਦੇ ਗੁਰੂਵਾਰ ਚ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੇ ਮਦਰ ਇਹਨਾਂ ਦੇ 2 ਸਾਲ ਵਿਆਹ ਨੂੰ ਹੋ ਗਏ ਸੀ ਇਹਲੇ ਵਿਚਾਰੇ ਨੇ ਬੇਟੀ ਦਾ ਮੂਹਨ ਜਿ ਦੇਖਿਆ ਜੀ। ਇਹਦੇ ਜਾਣ ਤੋਂ 10 ਦਿਨ ਬਾਅਦ ਇਹਦੀ ਬੇਟੀ ਹੋਈ ਆ। ਤਿੰਨ ਨੰਬਰ 2 ਤੇ ਇਹਨਾਂ ਦੀ ਤਿੰਨ ਸਿਸਟਰ ਨੇ ਮੈਰਿਡ ਨੇ ਜੀ। ਜੀ ਬਸ ਇਹ ਪਰਿਵਾਰਾ ਜੀ ਗਰੀਬ ਪਰਿਵਾਰਾ ਜੀ ਇਹ ਦਿਹਾੜੀ ਜੁੱਤੇ ਵਾਲੇ ਨੇ ਵਿਚਾਰੇ। ਹਾਂਜੀ ਉਹ ਵਿਚਾਰਾ ਰੋਜ਼ਗਾਰ ਦੇ ਚੱਕਰ ਤਸਰ ਬਰ ਗਿਆ ਸੀ ਤੇ ਪਰ ਹੁਣ ਲੈ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਵੱਲੋਂ ਮੰਗਤਾ ਸਰ ਜੋ ਵੀ ਜਾਣਕਾਰ ਹੈ ਇਸ ਮਸਲੇ ਦਾ ਜਾਂ ਪ੍ਰਸ਼ਾਸਨਾ ਸਾਡੇ ਉਸ ਵੱਲੋਂ ਹੈਲਪ ਕੀਤੀ ਜਾਵੇ ਅਸੀਂ ਸਾਰੇ ਵੀਰਾਂ ਦੇ ਸਾਥ ਚੁੜ ਕੇ ਬੇਨਤੀ ਹੀ ਕਰਦੇ ਆਂ ਇਹ ਸਾਨੂੰ ਕੋਈ ਰਾਹ ਪਾਇਆ ਜਾਵੇ ਜਿਹਦੇ ਨਾਲ ਉਹਦੀ ਬਾਡੀ ਜੀਤੀ ਜੀਤੀ ਸਾਡੇ ਤੱਕ ਪਹੁੰਚ ਸਕੇ ਸਰ